ਡੈਮੋਕਰੈਟਿਕ ਆਸ਼ਾ ਵਰਕਰਸ ਫੈਸੀਲੀਟੇਟਰ ਯੂਨੀਅਨ ਪੰਜਾਬ ਜਿਲਾ ਪਠਾਨਕੋਟ ਵੱਲੋਂ ਅੱਜ ਪਠਾਨਕੋਟ ਵਿੱਚ ਕੀਤਾ ਗਿਆ ਧਰਨਾ ਪ੍ਰਦਰਸ਼ਨ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਧਰਨਾ ਪ੍ਰਦਰਸ਼ਨ ਉਹਨਾਂ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੋਨਾਂ ਦੇ ਖਿਲਾਫ ਕੀਤਾ ਹੈ। ਦੋਨਾਂ ਸਰਕਾਰਾਂ ਦੇ ਵਿੱਚੋਂ ਇੱਕ ਵੀ ਸਰਕਾਰ ਵਿੱਚ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਨਾ ਹੀ ਉਹਨਾਂ ਨੂੰ ਉਹ ਹੱਕ ਪ੍ਰਾਪਤ ਹਨ ਜੋ ਕਿ ਆਸ਼ਾ ਵਰਕਰਾਂ ਨੂੰ ਪ੍ਰਾਪਤ ਹੋਣੇ ਚਾਹੀਦੇ ਹਨ। ਉਹਨਾਂ ਨੇ ਕਿਹਾ ਕਿ ਸਾਡੇ ਕੋਲੋਂ ਇਨੀ ਇਨੀ ਲੰਮੀ ਡਿਊਟੀ ਕਰਵਾਈ ਜਾਂਦੀ ਹੈ ਕਿ ਅਸੀਂ ਸ਼ਾਮ ਹੁੰਦੇ ਹੁੰਦੇ ਅੱਕ ਥੱਕ ਜਾਂਦੇ ਹਾਂ, ਪਰ ਸਾਡੀ ਤਨਖਾਹ ਕੁਝ ਵੀ ਨਹੀਂ ਹੈ। ਕਿਉਂ ਸਰਕਾਰਾਂ ਛੋਟੇ ਅਹੁਦੇ ਵਾਲੇ ਵਰਕਰਾਂ ਦਾ ਨਹੀਂ ਸੋਚਦੀਆਂ? ਸੋਚਦੀਆਂ ਹਨ ਤਾਂ ਕੇਵਲ ਵੱਡੇ ਅਹੁਦੇ ਵਾਲੇ ਅਤੇ ਤਾਕਤਵਰ ਵਿਅਕਤੀ ਦਾ। ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਮੁੱਦਿਆਂ ਦੇ ਉੱਤੇ ਸੁਣਵਾਈ ਕੀਤੀ ਜਾਵੇ। ਜੇਕਰ ਉਹਨਾਂ ਦੇ ਮੁੱਦਿਆਂ ਦੇ ਉੱਤੇ ਸੁਣਵਾਈ ਨਾ ਹੋਈ ਤਾਂ ਉਹ ਇਸ ਧਰਨਾ ਪ੍ਰਦਰਸ਼ਨ ਨੂੰ ਹੋਰ ਤੇਜ਼ ਕਰ ਦੇਣਗੇ।
ਜਾ ਰਿਹਾ, ਕੀ ਵਜ੍ਹਾ ਕੀ?
ਅੱਜ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸੱਦੇ ਦੇ ਉੱਤੇ ਭਾਰਤ ਬੰਦ ਦਾ ਸੱਦਾ ਹੈ ਤੇ ਅਸੀਂ ਡੈਮੋਕ੍ਰੈਟਿਕ ਆਸ਼ਾ ਵਰਕਰ ਫੈਸੀਲੀਟੇਟਰ ਯੂਨੀਅਨ ਪੰਜਾਬ ਜ਼ਿਲ੍ਹਾ ਪਠਾਨਕੋਟ ਦੀਆਂ ਮਾਣ ਭੱਤਾ ਵਰਕਰ ਜਿਹੜੀਆਂ ਉਹ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਆ ਤੇ ਉਹ ਅਸੀਂ ਅੱਜ ਉਹਦੇ ਵਿੱਚ ਬੰਦ ਦੇ ਸੱਦੇ ਦੇ ਵਿੱਚ ਸ਼ਾਮਲ ਹੋਏ ਆ। ਸਾਡੇ ਡੈਮੋਕ੍ਰੈਟਿਕ ਆਸ਼ਾ ਵਰਕਰ ਹੀ ਜਿਹੜੀਆਂ ਵਾ ਇੱਥੇ ਹਾਜ਼ਰ ਨੇ ਤੇ ਅਸੀਂ ਜਿੱਥੇ ਸਾਡੇ ਟ੍ਰੇਡ ਯੂਨੀਅਨਾਂ ਦੇ ਆਗੂ ਅ, ਰੇਲਵੇ ਸਟੇਸ਼ਨ ਦੇ ਉੱਤੇ ਬੈਠੇ ਆ, ਅਸੀਂ ਆਪਣੀ ਗੈਦਰਿੰਗ ਦੇ ਨਾਲ ਉੱਥੇ ਸ਼ਾਮਲ ਹੋਣ ਜਾ ਰਹੇ ਆ। ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਵਾ, ਸਾਨੂੰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੇ ਬਿਲਕੁਲ ਵੀ ਸਾਡੇ ਤੇ ਕਿਰਤ ਕਾਨੂੰਨ ਜਿਹੜਾ ਵਾ ਉਹ ਲਾਗੂ ਨਹੀਂ ਕੀਤਾ। ਬੜੇ ਨਿਗੂਣੇ ਜਿਹੇ ਭੱਤਿਆਂ ਦੇ ਉੱਤੇ ਸਾਡੇ ਕੋਲ ਜਿਹੜੇ ਆ ਮਹਿਕਮੇ, ਸਿਹਤ ਮਹਿਕਮੇ ਦੇ ਕੰਮ ਲਏ ਜਾ ਰਹੇ ਆ ਤੇ ਅਸੀਂ ਇੱਕ ਮਜ਼ਦੂਰ ਦੀ ਜਿਹੜੀ ਜੋ ਮਜ਼ਦੂਰ ਦੀ ਸਰਕਾਰ ਵੱਲੋਂ ਦਿਹਾੜੀ ਤੈਅ ਹੈਗੀ ਆ, ਸਾਡੇ ਤੇ ਉਹ ਵੀ ਜਿਹੜੀ ਆ ਲਾਗੂ ਨਹੀਂ ਹੈਗੀ। ਸੋ ਇਸ ਕਰਕੇ ਅਸੀਂ ਅੱਜ ਸਰਕਾਰ ਦੇ ਇਸ ਮੁਲਾ- ਮੁਲਾਜ਼ਮ ਮਜ਼ਦੂਰ ਵਿਰੋਧੀ ਜਿਹੜੀਆਂ ਕਿਰਤ ਕਾਨੂੰਨ ਜਿਹੜੇ ਉਹਨੇ ਚਾਰ ਲੇਬਰ ਕੋਡ ਆ, ਉਹਦੇ ਵਿਰੋਧ ਦੇ ਵਿੱਚ ਜਿਹੜੇ ਅੱਜ ਇਕੱਤਰ ਹੋਏ ਆ।
ਹਾਂਜੀ, ਮੇਰਾ ਨਾਮ ਕਿਰਨ ਬਾਲਾ, ਪਠਾਨਕੋਟ ਅਰਬਨ ਏਰੀਆ ਦੇ ਮੈਂ ਆਸ਼ਾ ਵਰਕਰ ਜਨਰਲ ਸਕੱਤਰ ਹਾਂ ਤੇ ਸਾਡੀ ਜ਼ਿਆਦਾ ਤੋਂ ਜ਼ਿਆਦਾ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੀਆਂ ਜਿਹੜੀਆਂ ਕੁੜੀਆਂ, ਉਹਨਾਂ ਦੀ ਇੱਜ਼ਤ ਕੀਤੀ ਜਾਵੇ। ਜਿਹੜੀ ਵੀ ਏਐਨਐਮ ਜਿਹੜੀ ਹੈ, ਜਿਹੜੀ ਮਤਲਬ ਕਿ ਕੁੜੀਆਂ ਨੂੰ ਉਹ ਕਰਦੀਆਂ, ਆਪਣੇ ਥੱਲੇ ਦਬਾ ਕੇ ਰੱਖਦੀਆਂ, ਉਹ ਦ- ਦਬਦਬਾ ਬੰਦ ਕੀਤਾ ਜਾਵੇ ਔਰ ਘੱਟ ਤੋਂ ਘੱਟ ਜਿਹੜੀਆਂ ਕੁੜੀਆਂ ਦੀ ਮਿਹਨਤ ਹੈ, ਉਹਨਾਂ ਨੂੰ ਮਿਹਨਤ ਦਿੱਤੀ ਜਾਵੇ। ਇਹੀ ਆਪਣੇ ਕੋਲ ਸਾਡੀ ਸਾਡੀ ਜਿਹੜੀ ਮੰਗ ਹੈਗੀ ਆ, ਉਹ ਹੀ ਕਰਨੇ ਆ। ਸਾਡਾ ਬਹੁਤ ਬੁਰਾ ਹਾਲ ਹੈ ਕੁੜੀਆਂ ਦਾ। ਕਰਦੀਆਂ ਨੇ ਅਲੱਗ-ਅਲੱਗ ਜਗ੍ਹਾ ਤੇ ਡਿਊਟੀਆਂ ਲਗਾ ਦਿੰਦੀਆਂ, ਤਿੰਨ ਤਿੰਨ ਵਜੇ ਤੱਕ ਕਹਿੰਦੀਆਂ ਡਿਊਟੀਆਂ ਕਰੋ। ਡਿਊਟੀਆਂ ਵੀ ਇਹ ਕੁੜੀਆਂ ਆਸ਼ਾ ਵਰਕਰ ਦੀ ਕਿਤੇ ਵੀ ਇੱਥੇ ਡਿਊਟੀ ਨਹੀਂ ਹੈਗੀ ਕਿ ਜਿਹੜੀ ਕਿ ਅ, ਕੁੜੀ ਜਿਹੜੀ ਹੈ ਜਾ ਕੇ ਡਿਊਟੀ ਕਰੇਗੀ। ਤੇ ਇਹ ਜਾਣ ਕੇ ਹਸਪੀਟਲ ਵਾਲੇ ਵੀ ਸਾਰੇ ਉਹ ਕਰਦੇ ਨੇ ਵੀ ਸਾਰੇ ਨੇ ਇੱਥੇ ਡਿਊਟੀਆਂ ਕਰਨ। ਇਹਨਾਂ ਨੂੰ ਜਿੰਨਾ ਜਿੰਨਾ ਵੀ ਇਨਸੈਂਟਿਵ ਹੈ, ਉਹ ਵੀ ਕੱਟ ਦਿੱਤਾ ਜਾਂਦਾ ਵਿੱਚੋਂ। ਇਹ ਨਹੀਂ ਕੀਤਾ ਕੰਮ, ਉਹ ਨਹੀਂ ਕੀਤਾ ਕੰਮ। ਇਹ ਸਾਰਾ ਮਤਲਬ ਇਹਨਾਂ ਦੇ ਕੱਟ ਕਟਾ ਕਰਕੇ ਕੋਈ ਤਿੰਨ ਹਜ਼ਾਰ ਰੁਪਇਆ ਵੀ ਨਹੀਂ ਕੁੜੀਆਂ ਦਾ ਬਣਦਾ। ਤੇ ਚਾਹੁੰਦੇ ਆ ਕਿ ਜਿਹੜੀ ਇਹਨਾਂ ਦੀ ਮਿਹਨਤ ਹੈ, ਇਹਨਾਂ ਦੀ ਮਿਹਨਤ ਜਿਹੜੀ ਆ ਇਹਨਾਂ ਨੂੰ ਦਿੱਤੀ ਜਾਵੇ ਤੇ ਘੱਟ ਤੋਂ ਘੱਟ ਆਸ਼ਾ ਦੀ ਇੱਜ਼ਤ ਕੀਤੀ ਜਾਵੇ ਤੇ ਬਾਕੀ ਸਾਰੇ ਸਹਿਮਤ ਹੋਣ, ਸਾਰੇ ਸਾਡੇ ਨਾਲ ਵੀ ਹੋਣ ਤੇ ਅਸੀਂ ਵੀ ਉਹਨਾਂ ਨਾਲ ਹੋਈਏ। ਬਸ, thank you ਜੀ, ਧੰਨਵਾਦ।
ਹਾਂਜੀ।
ਮੇਰਾ ਨਾਮ ਅਨੁਬਾਲਾ, ਭੋਏ ਤੋਂ ਆਸ਼ਾ ਵਰਕਰ। ਅਸੀਂ ਡੈਮੋਕ੍ਰੈਟਿਕ ਆਸ਼ਾ ਵਰਕਰਸ ਯੂਨੀਅਨ ਵੱਲੋਂ ਇੱਥੇ ਰੈਲੀ ਕੀਤੀ ਹੈਗੀ ਆ। ਸਾਨੂੰ ਕੋਈ ਵੀ ਮਤਲਬ ਕਿ ਕੋਈ ਮਾਨ ਭੱਤਾ ਕੋਈ ਵੀ ਲਾਗੂ ਨਹੀਂ ਹੈ, ਜਿਹਦੇ ਨਾਲ ਅਸੀਂ ਆਪਣੇ ਪਰਿਵਾਰ ਦਾ ਸਹੀ ਪਾਲਣ ਪੋਸ਼ਣ ਕਰ ਸਕੀਏ। ਔਰ ਆਹ ਸਾਡੀਆਂ ਮੰਗਾਂ ਕੋਈ ਵੀ ਸਰਕਾਰ ਨਹੀਂ ਸੁਣਦੀ, ਨਾ ਸੈਂਟਰ ਸਰਕਾਰ, ਨਾ ਪੰਜਾਬ ਸਰਕਾਰ। ਸਾਡੀਆਂ ਮੰਗਾਂ ਦੀ ਸੁਣਵਾਈ ਕੀਤੀ ਜਾਵੇ ਔਰ ਸਾਨੂੰ ਉਜਰਤਾ ਕਾਨੂੰਨ ਵਿੱਚ ਲਿਆਇਆ ਜਾਵੇ। ਇਹੀ ਸਾਡੀਆਂ ਮੰਗਾਂ ਹਨ।
ਜੇ ਹੁਣ ਇਹ ਮੰਗਾਂ ਪੂਰੀ ਨਹੀਂ ਹੋਣਗੀਆਂ, ਫਿਰ ਕੀ ਕਰੋਗੇ?
ਫਿਰ ਅਸੀਂ ਇਸ ਤੋਂ ਵੀ ਜ਼ਿਆਦਾ ਸੰਘਰਸ਼ ਕਰਾਂਗੇ ਔਰ ਇਸ ਤੋਂ ਵੀ ਜ਼ਿਆਦਾ ਇਕੱਠ ਵਾਲੀਆਂ ਰੈਲੀਆਂ ਕਰਾਂਗੇ।